ਜਦੋਂ ਕੋਈ ਬਣੇ ਬਿਪਤਾ ਪੰਜਾਬ ਤੇ, ਝੱਟ ਅੱਗੇ ਆਉਂਦੇ ਨੇ। ਭੇਜਦੇ ਮਦਦ ਵਿੱਚ ਘੜੀ ਪਲਾਂ ਦੇ, ਦੇਰ ਨਾ ਲਗਾਉਂਦੇ ਨੇ।
ਸਕਦੇ ਨੀ ਜਰ ਕਦੇ ਵਹਿੰਦੇ ਤੱਕ ਕੇ ਸਾਡੇ ਨੈਣੋਂ ਨੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਰਹਿੰਦੇ ਨੇ ਵਿਦੇਸ਼ਾਂ ਵਿੱਚ ਤਨ ਕਰਕੇ ਮੰਨਤਾਂ ਪੰਜਾਬ ਨੇ। ਖੁਸ਼ੀਆਂ ਦੇ ਵਿੱਚ ਸਾਡਾ ਦੇਸ਼ ਵਸੇ ਜੀ, ਸਦਾ ਰਹਿੰਦੇ ਖ਼ੁਆਬ ਨੇ।
ਦਿਨੇ ਰਾਤ ਕਰਕੇ ਸਖਤ ਮਿਹਨਤਾਂ ਬਣਾਇਆ ਤਕਦੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਰੱਖਦੇ ਖਿਆਲ ਸਦਾ ਪੂਰਾ ਪੂਰਾ ਨੇ ਭੈਣ ਤੇ ਭਰਾਵਾਂ ਦਾ। ਆਪਣੇ ਤੋਂ ਵੱਧ ਕੇ ਫਿਕਰ ਕਰਦੇ ਸਾਡੇ ਹਾਸੇ ਚਾਵਾਂ ਦਾ।
ਰਾਜਿਆਂ ਦੇ ਵਾਂਗਰ ਤੂੰ ਰੱਖੀਂ ਦਾਤਿਆ ਦਿਲ ਦੇ ਅਮੀਰਾਂ ਨੂੰ। ਰਾਜਿਆਂ ਦੇ ਵਾਂਗਰ ਤੂੰ ਰੱਖੀਂ ਦਾਤਿਆ ਦਿਲ ਦੇ ਅਮੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਆਇਆ ਕਦੇ ਹੜ੍ਹ ਵਿੱਚ ਜੇ ਪੰਜਾਬ ਤੇ ਕੀਤਾ ਨੁਕਸਾਨ ਜੀ, ਭੇਜਦੇ ਮਦਦ ਸਭ ਤੋਂ ਪਹਿਲਾਂ ਨੇ, ਦੇਰ ਨਾ ਲਗਾਣ ਜੀ।
ਦੂਜਿਆਂ ਦਾ ਭਲਾ ਸਦਾ ਰਹਿੰਦੇ ਲੋਚਦੇ, ਰੱਖਦੇ ਜ਼ਮੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਓ ਪਿੰਡਾਂ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਵੀ ਯੋਗਦਾਨ ਪਾਉਂਦੇ ਨੇ। ਪਿੰਡਾਂ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਦੇਸ਼ ਦੀ ਜਵਾਨੀ ਨੂੰ ਬਚਾਉਣ ਦੇ ਲਈ ਖੇਡਾਂ ਕਰਵਾਉਂਦੇ ਨੇ।
ਨਸ਼ਿਆਂ ਤੋਂ ਬਚ ਜਾ ਜਵਾਨੀ ਦੇਸ਼ ਦੀ, ਸਾਂਭ ਲੈ ਸਰੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਸਮਾਂ ਆਇਆ ਜਦੋਂ ਸੀ ਕਰੋਨਾ ਕਾਲ ਦਾ, ਲੰਗਰ ਚਲਾ ਦਿੱਤੇ। ਪਾਣੀ ਵਾਂਗ ਡਾਲਰ ਤੇ ਪਾਉਂਡ ਜਾਣੋ ਜੀ, ਉਦੋਂ ਸੀ ਵਹਾ ਦਿੱਤੇ।
ਰਾਗੀ ਢਾਡੀ ਕਵੀਆਂ ਨੂੰ ਸਤਿਕਾਰ ਦੇ ਗੁਰੂ ਕੇ ਵਜ਼ੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਦਿਨੇ ਰਾਤ ਰਹਿਣ ਕਰਦੇ ਤਰੱਕੀਆਂ, ਰੱਬ ਭਾਗ ਲਾਵੇ ਜੀ। ਦਿਨੇ ਰਾਤ ਰਹਿਣ ਕਰਦੇ ਤਰੱਕੀਆਂ, ਰੱਬ ਭਾਗ ਲਾਵੇ ਜੀ। ਮਾਪਿਆਂ ਦਾ ਸਿਰ ਸਦਾ ਉੱਚਾ ਕਰਨਾ ਮਹਿਮਾ ਇਹੋ ਚਾਵੇ ਜੀ।
ਕਰਕੇ ਕਮਾਈਆਂ ਆਵਣ ਪੰਜਾਬ ਨੂੰ ਜੀ ਘੱਤ ਕੇ ਵਹੀਰਾਂ ਨੂੰ। ਕਰਕੇ ਕਮਾਈਆਂ ਆਵਣ ਪੰਜਾਬ ਨੂੰ ਘੱਤ ਕੇ ਵਹੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਦਾਤਿਆ
ਪਰਦੇਸੀ ਵੀਰਾਂ ਨੂੰ।